ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ, ਸਰਦੀਆਂ, party wear, casual suit ਸਾਰੇ ਹੀ ਤਰ੍ਹਾਂ ਦੇ ਲੈ ਕੇ ਆਉਂਦੇ ਆ। ਅੱਜ ਦੇ ਸੂਟਾਂ ਦਾ ਜਿਹੜਾ ਫੈਬਰਿਕ ਆ, ਉਹ ਹੋਏਗਾ ਲਿਲਨ ਤੇ ਕਾਟਨ ਦੇ ਸੂਟ, ਠੀਕ ਹੈ ਜੀ। ਇੱਕਦਮ ਪੂਰੇ party wear look ਦੇ ਤੁਹਾਨੂੰ ਸੂਟ ਮਿਲਣਗੇ। ਜਿਵੇਂ ਸਭ ਤੋਂ ਪਹਿਲਾਂ rust shade, orange rust shade ਹੋਏਗੀ। ਪੂਰੀ ਨੈਕ ਲਾਈਨ ਦੀ ਫਿਨਿਸ਼ਿੰਗ ਬਣੀ ਆ ਤੇ ਨਾਲ ਇਸ ਤਰ੍ਹਾਂ ਪੈਨਲਿੰਗ ਆਉਂਦੀ ਹੈ, ਸੈਂਟਰ ਵਿੱਚ ਫਲਾਵਰਿੰਗ ਆਉਂਦੀ ਆ ਤੇ ਨਾਲ ਇਵੇਂ ਆਉਣਗੇ ਫਲਾਵਰਸ, ਠੀਕ ਹੈ। ਕਾਰਨਰ ਦੇ ਫਲਾਵਰਸ ਵੀ ਆਉਣਗੇ ਤੇ ਇਵੇਂ ਤੁਹਾਨੂੰ ਬਾਰਡਰ ਲਾਈਨ ਵੀ ਮਿਲੇਗੀ। ਹੈਂਡ ਵਰਕ ਟੱਚ ਪੂਰਾ ਸੂਟ ਹੋਏਗਾ। ਸਾਰਾ ਹੀ ਸੂਟ ਜਿਹੜਾ ਆ, ਜਿਹੜਾ ਬਾਰਡਰ ਲਾਈਨ ਆ, ਉਹ ਤੁਹਾਨੂੰ ਪਰਲ ਵਰਕ ਦੀ ਫਿਨਿਸ਼ਿੰਗ ਨਾਲ ਮਿਲੇਗੀ। ਰਸਟ ਸ਼ੇਡ ਦਾ ਹੀ ਸਿਤਾਰੇ ਦਾ ਕੰਮ ਹੋਇਆ, ਨਾਲ ਤੁਹਾਨੂੰ ਫਲਾਵਰਸ ਦੀ ਆਊਟਲਾਈਨਿੰਗ ਮਿਲੇਗੀ ਦਬਕੀ ਦੇ ਨਾਲ, ਠੀਕ ਆ। ਹੈਂਡ ਵਰਕ ਦਾ ਵੀ ਕੰਮ ਤੇ ਨਾਲ ਆਏਗਾ ਸਕਿਨ ਟੋਨ ਦਾ ਮਸ਼ੀਨ ਵਰਕ ਦਾ ਕੰਮ, ਠੀਕ ਹੈ ਜੀ। ਬਹੁਤ ਸੋਹਣੀ ਨੈਕ ਲਾਈਨ ਵੀ ਪਰਲ ਵਰਕ ਦੇ ਨਾਲ ਦਬਕੀ ਦੇ ਨਾਲ ਬਣੀ ਆ ਤੇ ਨਾਲ ਆਏਗਾ ਸਕਿਨ ਕਲਰ ਦਾ ਰੇਸ਼ਮ ਦਾ ਕੰਮ, ਠੀਕ ਹੈ ਜੀ। ਲਿਲਨ ਦਾ ਇਹ ਸੂਟ ਹੋਏਗਾ, ਇੱਕਦਮ soft linen, pure cotton linen ਹੋਏਗੀ। ਕਲਰ ਬਹੁਤ ਸੋਹਣਾ ਹੈ। ਸਭ ਤੋਂ ਪਹਿਲਾਂ ਆਏਗਾ orange rust shade, ਨਾਲ ਆਏਗਾ ਟੈਬੀ ਦਾ ਦੁਪੱਟਾ। ਦੁਪੱਟਾ ਵੀ ਇੱਕਦਮ ਵਧੀਆ, ਪੂਰੀ party wear look ਦੇ ਵਾਲੇ ਸੂਟ ਹੋਣਗੇ। ਅਸੀਂ ਇਹਨਾਂ ਨੂੰ ਪਾਰਟੀ ਫੰਕਸ਼ਨ ਤੇ ਵੀ ਵੀਅਰ ਕਰ ਸਕਦੇ ਹਾਂ ਤੇ ਨਾਰਮਲ ਵੀ ਕਿਤੇ ਕਿਤੇ ਵੀ ਜਾਣਾ ਹੋਏ, ਕੋਈ ਕਿਸੇ ਦੇ ਘਰ ਜਾਣਾ ਹੋਏ ਤੇ ਤਾਂ ਵੀ ਵੀਅਰ ਕੀਤੇ ਜਾ ਸਕਦੇ ਆ। ਟੈਬੀ ਸਿਲਕ ਦਾ ਦੁਪੱਟਾ ਹੋਏਗਾ, ਬਹੁਤ ਸੋਹਣਾ ਫੈਬਰਿਕ ਹੁੰਦਾ ਆ, ਇੱਕਦਮ ਸੌਫਟ ਫੈਬਰਿਕ ਹੋਏਗਾ ਤੇ ਨਾਲ ਤੁਹਾਨੂੰ ਟੂ ਸਾਈਡਡ ਵੇਲ ਮਿਲੇਗੀ ਤੇ ਫੋਰ ਸਾਈਡਡ ਆਏਗਾ, ਫੋਰ ਸਾਈਡਡ ਜਿਹੜੀ ਉਹ ਲੇਸ ਦੀ ਫਿਨਿਸ਼ਿੰਗ ਮਿਲੇਗੀ, ਠੀਕ ਹੈ ਜੀ। ਇਸ ਤਰ੍ਹਾਂ ਟੂ ਸਾਈਡਡ ਤੁਹਾਨੂੰ ਜਿਹੜੀ ਉਹ ਵੇਲ ਮਿਲਦੀ ਪਈ ਆ। ਬਹੁਤ ਸੋਹਣਾ ਦੁਪੱਟਾ ਆ। ਸੂਟ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਇੱਕਦਮ ਵਧੀਆ ਪੂਰਾ party wear look ਦਾ ਸੂਟ ਹੋਏਗਾ। ਹੈਵੀ ਸੂਟ ਹੋਣਗੇ ਇਹ ਵਾਲੇ ਤੇ ਅਸੀਂ ਇਹਨਾਂ ਨੂੰ ਕਿਤੇ ਵੀ ਜਿਹੜਾ ਉਹ ਪਾਰਟੀ ਫੰਕਸ਼ਨ ਤੇ, ਸਮਰ ਓਕੇਸ਼ਨ ਤੇ ਪਾ ਕੇ ਜਾ ਸਕਦੇ ਹਾਂ। ਕਲਰ ਬਹੁਤ ਸੋਹਣੇ ਆਉਣਗੇ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ 7814352822 ਤੇ, ਠੀਕ ਹੈ। ਇਸ ਨੰਬਰ ਤੇ ਤੁਸੀਂ ਬੁਕਿੰਗ ਕਰਨੀ ਆ ਤੇ ਨਾਲ ਹੀ ਇਹਨਾਂ ਦਾ ਕਰਨਾ ਹੈ ਰੇਟ ਸੈਂਡ, ਠੀਕ ਹੈ ਜੀ। 1795 ਦਾ ਇਹ ਸੂਟ ਪਏਗਾ ਤੁਹਾਨੂੰ। ਬਹੁਤ ਸੋਹਣਾ ਲੀਲਨ ਸਟੱਫ ਦੇ ਵਿੱਚ ਸੂਟ ਹੋਏਗਾ, ਨੈਕ ਲਾਈਨ ਬਣੀ ਹੈ ਜਿਸ ਤਰ੍ਹਾਂ। ਅਗਲਾ ਕਲਰ ਹੋਏਗਾ ਮਹਿੰਦੀਆ ਸ਼ੇਡ, ਬਹੁਤ ਸੋਹਣੀ ਮਹਿੰਦੀਆ ਟੋਨ ਆਏਗੀ। ਲਾਈਟ ਡਾਰਕ ਸਾਰੇ ਹੀ ਕਲਰ ਆਉਣਗੇ। ਜਿਵੇਂ ਸਭ ਤੋਂ ਪਹਿਲਾਂ orange rust shade ਸੀ, ਇਹ ਆ ਮਹਿੰਦੀਆ ਸ਼ੇਡ, ਠੀਕ ਹੈ ਜੀ। ਨੈਕ ਲਾਈਨ ਬਣੀ ਆ ਤੇ ਨਾਲ ਬਾਰਡਰ ਲਾਈਨ ਬਣੀ ਆ, ਠੀਕ ਹੈ। ਤੇ ਇਸ ਦੀ ਜਿਹੜੀ ਪੂਰੀ ਲੈਂਥ ਆ, ਉਹ ਤੁਹਾਨੂੰ 43 ਮਿਲੇਗੀ ਤੇ ਤੁਸੀਂ 44.5 ਤੱਕ ਜਿਹੜਾ ਉਹ ਸੂਟ ਬਣਵਾ ਸਕਦੇ ਹੋ। 43 ਜਿਹੜੀ ਆ ਉਹ ਪੂਰੀ ਲੈਂਥ ਹੋਏਗੀ। ਸਾਡੀ ਲਾਈਵ ਦੇ ਵਿੱਚ ਵੀ ਇਹ ਸੂਟ ਆਏ ਨੇ ਤੇ ਉੱਥੇ ਅਸੀਂ ਪੂਰੀ ਲੈਂਥ ਜਿਹੜੀ ਉਹ ਮੈਂਸ਼ਨ ਕੀਤੀ ਹੈ ਕਿ ਸੂਟ ਦੀ ਲੈਂਥ ਕਿੰਨੀ ਬਣਦੀ ਹੈ, ਕਿਉਂਕਿ ਇਸ ਦੀ ਨੈਕ ਲਾਈਨ ਤੇ ਬਾਰਡਰ ਲਾਈਨ ਪੂਰੀ ਫਿਨਿਸ਼ ਹੋਈ ਆ। 43 ਤੱਕ ਜਿਹੜੀ ਉਹ ਲੈਂਥ ਆਏਗੀ ਤੇ 44 ਤੱਕ ਜਿਹੜਾ ਇਹ ਤੁਹਾਡਾ ਸੂਟ ਆਰਾਮ ਨਾਲ ਬਣ ਜਾਏਗਾ। ਜਿੰਨਾ ਭੈਣਾਂ ਦੀ ਲੈਂਥ ਵਾਈਜ਼ ਜਿਹੜੇ ਸੂਟ ਨੇ ਉਹ 42 ਤੋਂ ਲੈ ਕੇ 44 ਤੱਕ ਆ, ਉਹ ਇਹ ਵਾਲੇ ਸੂਟ ਲੈ ਸਕਦੇ ਆ।
ਨਾਲ ਆਏਗਾ ਟੈਬੀ ਸਿਲਕ ਦਾ ਦੁਪੱਟਾ, ਸਿਲਕ ਦਾ ਦੁਪੱਟਾ ਹੋਏਗਾ ਤੇ ਇਸ ਤਰ੍ਹਾਂ ਤੁਹਾਨੂੰ ਟੂ ਸਾਈਡਡ ਵੇਲ ਮਿਲੇਗੀ ਲੰਮੀ ਚੌੜੀ ਤੇ ਫੋਰ ਸਾਈਡਡ ਪਾਈਪਿੰਗ ਦੀ ਫਿਨਿਸ਼ਿੰਗ ਮਿਲੇਗੀ। ਚੈੱਕ ਕਰਦੇ ਜਾਓ ਤੁਸੀਂ, ਸੂਟ ਦਾ ਕਲਰ ਬਹੁਤ ਸੋਹਣਾ ਆ, ਮਹਿੰਦੀਆ ਲਾਈਟ ਸ਼ੇਡ ਆਏਗੀ, ਠੀਕ ਹੈ, ਮਹਿੰਦੀਆ ਟੋਨ ਆਏਗੀ ਕਲਰ ਤੇ ਨਾਲ ਹੈਂਡ ਵਰਕ ਦਾ ਪੂਰਾ ਪੂਰਾ ਟੱਚ ਆਏਗਾ। ਮਹਿੰਦੀਆ ਸ਼ੇਡ ਦਾ ਹੀ ਸਤਾਰਾ ਲੱਗਾ ਆ, ਦਬਕੀ ਦਾ ਕੰਮ ਹੋਇਆ ਆ, ਫਲਾਵਰਸ ਦੀ ਫਿਨਿਸ਼ਿੰਗ ਹੋਈ ਆ ਤੇ ਇਸ ਤਰ੍ਹਾਂ ਪਰਲ ਵਰਕ ਜਿਹੜਾ ਬਾਰਡਰ ਤੇ ਵੀ ਆਏਗਾ ਤੇ ਨੈਕ ਲਾਈਨ ਤੇ ਵੀ ਆਏਗਾ, ਠੀਕ ਹੈ ਜੀ। ਪੂਰੇ ਸੂਟ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਮਹਿੰਦੀਆ ਸ਼ੇਡ। ਅਗਲਾ ਕਲਰ ਹੋਏਗਾ ਗਾਜਰੀ ਸ਼ੇਡ, ਠੀਕ ਹੈ ਜੀ, ਡਾਰਕ ਗਾਜਰੀ ਕਲਰ ਆਏਗਾ, ਬਹੁਤ ਹੀ ਪਿਆਰਾ ਸੂਟ, ਠੀਕ ਹੈ ਜੀ। ਸਾਰੇ ਹੀ ਸਮਰ ਵੀਅਰ ਕਲਰ ਆਉਣਗੇ, ਬ੍ਰਾਈਟ ਜ਼ਿਆਦੀਆਂ ਡਾਰਕ ਮਜੰਟਾ ਨਹੀਂ ਕਲਰ ਹੋਏਗਾ। ਇਹ ਗਾਜਰੀ ਟੋਨ ਦੇ ਵਿੱਚ ਸੂਟ ਆ, ਸਕਿਨ ਕਲਰ ਦੀ ਉੱਪਰ ਮਸ਼ੀਨ ਵਰਕ ਦਾ ਕੰਮ ਹੋਇਆ ਹੈ, ਨੈਕ ਲਾਈਨ ਦੀ ਬਹੁਤ ਸੋਹਣੀ ਫਿਨਿਸ਼ਿੰਗ ਆਈ ਆ, ਪੈਨਲਿੰਗ ਵਰਕ ਆਉਂਦਾ ਆ, ਛੋਟੀ ਬੂਟੀ ਆਉਂਦੀ ਆ, ਫਲਾਵਰਸ ਆਉਂਦੇ ਨੇ, ਵੇਲਸ ਆਉਂਦੀਆਂ, ਕਾਰਨਰ ਦਾ ਫਲਾਵਰ ਆਏਗਾ ਤੇ ਨਾਲ ਤੁਹਾਨੂੰ ਮਿਲੇਗੀ ਇਸ ਤਰ੍ਹਾਂ ਵੇਲ, ਠੀਕ ਹੈ ਜੀ। ਪੂਰਾ ਹੈਂਡ ਵਰਕ ਦਾ ਟੱਚ ਆ, ਪਰਲ ਵਰਕ ਆਏਗਾ, ਸਤਾਰੇ ਦਾ ਕੰਮ ਆਏਗਾ, ਦਬਕੀ ਦਾ ਕੰਮ ਆਏਗਾ। ਸੂਟ ਤੁਸੀਂ ਚੈੱਕ ਕਰ ਸਕਦੇ ਹੋ, ਸੂਟ ਦੀ ਲੁੱਕ ਬਹੁਤ ਸੋਹਣੀ। ਨਾਲ ਦੁਪੱਟਾ ਆਏਗਾ ਟੈਬੀ ਸਿਲਕ ਦਾ, ਟੂ ਸਾਈਡਡ ਤੁਹਾਨੂੰ ਪੂਰੀ ਵੇਲ ਮਿਲੇਗੀ, ਲੰਮੀ ਚੌੜੀ ਟੂ ਸਾਈਡਡ ਵੇਲ ਮਿਲੇਗੀ ਤੇ ਤੁਸੀਂ ਸੂਟ ਦੀ ਲੁੱਕ ਚੈੱਕ ਕਰੋ, ਇੱਕਦਮ ਵਧੀਆ party wear look ਦੇ ਇਹ ਵਾਲੇ ਸੂਟ ਨੇ, ਠੀਕ ਹੈ ਜੀ। ਇਹੀ ਸੂਟ ਜਿਹੜੇ ਨੇ ਸਾਡੇ ਸਮਰ ਸੀਜ਼ਨ ਦੇ ਵਿੱਚ ਜਦੋਂ ਪਾਰਟੀ ਫੰਕਸ਼ਨ ਹੋਣੀਆਂ, ਇਹ ਵਾਲੇ ਸੂਟ ਇੱਕਦਮ ਵਧੀਆ ਪਾਏ ਵੀ ਸੋਹਣੇ ਲੱਗਦੇ ਨੇ ਤੇ ਕੰਫਰਟੇਬਲ ਵੀ ਹੁੰਦੇ ਨੇ, ਠੀਕ ਹੈ ਜੀ। ਇਹ ਹੈਂਡਲ ਕਰਨੇ ਈਜ਼ੀ ਹੁੰਦੇ ਨੇ ਤੇ ਇੱਕਦਮ ਕੰਫਰਟੇਬਲ ਹੁੰਦੇ ਨੇ ਕਿਉਂਕਿ ਇਹ ਲਿਲਨ ਦਾ ਸਟੱਫ ਹੈ। ਸੁੱਕੀ ਮਹਿੰਦੀ ਵਾਲਾ ਕਲਰ ਸੀਗਾ ਤੇ ਇਹ ਵੀ ਮਹਿੰਦੀਆ ਸ਼ੇਡ ਹੀ ਆਏਗੀ ਤੇ ਇਸ ਦੀ ਥੋੜੀ ਜੀ ਇਹ ਵੀ ਮਹਿੰਦੀਆ ਸ਼ੇਡ ਹੀ ਆਏਗੀ, ਗ੍ਰੀਨ ਟੋਨ ਦੇ ਵਿੱਚ ਦੂਸਰਾ ਕਲਰ। ਨਾਲ ਤੁਹਾਨੂੰ ਮਿਲੇਗਾ ਟੈਬੀ ਦਾ ਦੁਪੱਟਾ, ਠੀਕ ਹੈ, ਇੱਕਦਮ ਲੰਮਾ ਚੌੜਾ ਦੁਪੱਟਾ ਮਿਲੇਗਾ ਤੇ ਇਸ ਤਰ੍ਹਾਂ ਵੇਲ ਮਿਲੇਗੀ ਟੈਬੀ ਦੇ ਦੁਪੱਟੇ ਦੇ ਉੱਪਰ ਵੀ, ਫੋਰ ਸਾਈਡਡ ਲੇਸ ਦੀ ਫਿਨਿਸ਼ਿੰਗ ਆਏਗੀ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆ। 7814352822 ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ। ਰੇਟ ਹੋਏਗਾ 1795 ਵਿਦ ਫ੍ਰੀ ਸ਼ਿਪਿੰਗ। ਨੋ ਇੰਡੀਆ ਦੇ ਵਿੱਚ ਸਾਡੇ ਚੈਨਲ ਤੇ ਕੋਈ ਵੀ ਸ਼ਿਪਿੰਗ ਚਾਰਜ ਨਹੀਂ ਲੱਗਦਾ, ਆਊਟ ਆਫ ਇੰਡੀਆ ਤੁਹਾਨੂੰ ਸ਼ਿਪਿੰਗ ਜਿਹੜੀ ਐਕਸਟਰਾ ਤੋਂ ਦੇਣੀ ਪਏਗੀ। ਅਗਲਾ ਜਿਹੜਾ ਡਿਜ਼ਾਈਨ ਆ ਉਹ ਵੀ party wear look ਹੀ ਹੋਏਗੀ, ਜਿਸ ਤਰ੍ਹਾਂ ਇਸ ਦੇ ਵਿੱਚ ਜਿਹੜੇ ਉਹ ਡਾਰਕ ਸ਼ੇਡਸ ਆਉਣਗੀਆਂ, ਠੀਕ ਹੈ ਜੀ। ਇਹ ਵਾਲੇ ਡਾਰਕ ਸ਼ੇਡਸ ਵਿੱਚ ਆਉਣਗੇ, ਪਰ ਫੈਬਰਿਕ ਇੱਕਦਮ ਪੂਰਾ ਕਾਟਨ ਦਾ ਫੈਬਰਿਕ ਹੋਏਗਾ। ਤੁਸੀਂ ਫੈਬਰਿਕ ਚੈੱਕ ਕਰ ਸਕਦੇ ਹੋ, ਪਿਓਰ ਕਾਟਨ ਦਾ ਸੂਟ ਆ। ਸੈਲਫ ਪ੍ਰਿੰਟਿੰਗ ਜਿਹੜੀ ਆ ਉਹ ਛੋਟੀ ਛੋਟੀ ਆਏਗੀ, ਥੋੜੀਆਂ ਵਾਈਟ ਡਾਟਸ ਆਉਣਗੀਆਂ, ਇਸ ਤਰ੍ਹਾਂ ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ, ਪੈਨਲਿੰਗ ਆਉਂਦੀ ਆ, ਇਸ ਦੇ ਉੱਪਰ ਤਿੱਲੇ ਦਾ ਵੀ ਕੰਮ ਹੋਇਆ ਹੈ, ਨਾਲ ਮਲਟੀ ਕਲਰ ਦਾ ਰੇਸ਼ਮ ਦਾ ਕੰਮ ਹੋਇਆ ਹੈ, ਠੀਕ ਹੈ ਜੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਚੂਜ਼ ਕਰ ਸਕਦੇ। ਇਹ ਜਿਹੜੇ ਸੂਟ ਆ ਇਹ ਥੋੜੇ ਡਾਰਕ ਕਲਰ ਆਉਣਗੇ ਕਿਉਂਕਿ ਫੰਕਸ਼ਨ ਪਾਰਟੀਆਂ ਦੇ ਵਿੱਚ ਕਈ ਵਾਰੀ ਡਾਰਕ ਕਲਰ ਭੈਣਾਂ ਨੂੰ ਪਸੰਦ ਹੁੰਦੇ ਨੇ ਤੇ ਸਮਰ ਵਿੱਚ ਆਉਣਗੇ ਡਾਰਕ ਕਲਰ, ਠੀਕ ਹੈ। ਨਾਲ ਇਸ ਨੂੰ ਤੁਹਾਨੂੰ ਮਿਲੇਗੀ ਬਾਜੂ, ਬਾਜੂ ਦਾ ਕੰਮ ਜਿਹੜਾ ਉਹ ਸੈਪਰੇਟ ਤੋਂ ਮਿਲੇਗਾ, ਠੀਕ ਹੈ, ਬਾਜੂ ਦਾ ਵੀ ਵਰਕ ਮਿਲੇਗਾ, ਮਜੰਟਾ ਕਲਰ ਗ੍ਰੀਨ ਟੋਨ ਤੇ ਨਾਲ ਤਿੱਲੇ ਦਾ ਕੰਮ ਹੋਇਆ ਹੈ, ਠੀਕ ਹੈ ਜੀ।
ਨਾਲ ਆਏਗਾ ਟੈਬੀ ਸਿਲਕ ਦਾ ਦੁਪੱਟਾ, ਠੀਕ ਹੈ, ਟੂ ਸਾਈਡਡ, ਇੱਕਦਮ ਬਹੁਤ ਸੋਹਣੀ ਜਿਹੜੀ ਆ ਉਹ ਵੇਲ ਆਏਗੀ, ਵੱਡੇ ਫਲਾਵਰਸ ਆਉਣਗੇ, ਛੋਟੀ ਬੂਟੀ ਸਾਰੇ ਹੀ ਦੁਪੱਟੇ ਦੇ ਵਿੱਚ ਆਏਗੀ। ਇੱਕਦਮ ਵਧੀਆ, ਬਹੁਤ ਸੋਹਣੀ ਲੁੱਕ ਆ, ਪੂਰਾ ਪਾਰਟੀ ਫੰਕਸ਼ਨਸ ਵਾਲਾ ਸੂਟ ਹੋਏਗਾ। ਚੈੱਕ ਕਰੋ ਤੁਸੀਂ, ਔਰੇਂਜ ਸ਼ੇਡ ਆਏਗੀ, ਠੀਕ ਹੈ ਜੀ। ਇਹ ਵਾਲਾ ਜਿਹੜਾ ਸੂਟ, ਇਹ ਵਾਲੀ ਡਿਜ਼ਾਈਨਿੰਗ ਦੇ ਵਿੱਚ ਜਿਹੜੇ ਉਹ ਥੋੜੇ ਬ੍ਰਾਈਟ ਸ਼ੇਡਸ ਆਉਣਗੇ। ਔਰੇਂਜ ਸ਼ੇਡ ਸਭ ਤੋਂ ਪਹਿਲੀ, ਅਗਲਾ ਆਏਗਾ ਫਰੋਜ਼ੀ ਡਾਰਕ ਕਲਰ, ਬਹੁਤ ਸੋਹਣਾ। ਇਹ ਥੋੜਾ ਸੀ ਗ੍ਰੀਨ ਟਾਈਪ ਵੀ ਕਲਰ ਪੈ ਜਾਂਦਾ ਆ ਤੇ ਫਰੋਜ਼ੀ ਕਲਰ ਵੀ ਪੈ ਜਾਂਦਾ ਆ ਡਾਰਕ, ਠੀਕ ਹੈ ਜੀ। ਕਲਰ ਇੱਕ ਦੂਜੇ ਤੋਂ ਵੱਧ ਸਾਰੇ ਹੀ ਸੂਟ ਸੋਹਣੇ ਨੇ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ, ਠੀਕ ਹੈ। ਦੇਖੋ, ਸੀ ਗ੍ਰੀਨ ਡਾਰਕ ਵੀ ਕਹਿ ਸਕਦੇ ਆ ਇਹਨੂੰ, ਫਰੋਜ਼ੀ ਡਾਰਕ ਵੀ ਕਹਿ ਸਕਦੇ ਆ। ਤੇ ਇਸ ਤਰ੍ਹਾਂ ਸੈਂਟਰ ਪੈਨਲਿੰਗ ਆਏਗੀ। ਇਸ ਦੇ ਵਿੱਚ ਲੈਂਥ ਵਾਈਜ਼ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਏਗੀ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਜਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ। ਛੋਟੀ ਬੂਟੀ, ਵੱਡੇ ਫਲਾਵਰਸ ਆਉਣਗੇ, ਪੈਨਲਿੰਗ ਆਏਗੀ ਤੇ ਨਾਲ ਆਏਗਾ ਬਾਰਡਰ। ਬਹੁਤ ਸੋਹਣਾ ਤਿੱਲੇ ਦਾ ਕੰਮ ਹੋਇਆ ਆ ਕਾਟਨ ਵੀਅਰ ਸੂਟ ਦੇ ਉੱਪਰ, ਸਾਰਾ ਮਸ਼ੀਨ ਵਰਕ ਆਏਗਾ। ਬਾਜੂ ਦਾ ਜਿਹੜਾ ਆ ਉਹ ਕੰਮ ਤੁਹਾਨੂੰ ਵੱਖਰਾ ਮਿਲੇਗਾ, ਠੀਕ ਹੈ ਜੀ। ਵੇਲ ਵੀ ਮਿਲੇਗੀ ਤੇ ਨਾਲ ਵੱਡਾ ਫਲਾਵਰ, ਛੋਟੀ ਬੂਟੀ ਮਿਲੇਗੀ, ਸਪਰੇਅ ਵੀ ਮਿਲੇਗੀ। ਸਾਰੇ ਹੀ ਸੂਟ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਸਪਰੇਅ ਮਿਲੇਗੀ ਤਿੱਲੇ ਦੀ। ਇਹ ਸੂਟ ਜਿਹੜੇ ਆ ਵਿਦਆਊਟ ਲਾਈਨਿੰਗ ਜਿਹੜੇ ਉਹ ਸਟਿਚ ਹੋ ਜਾਂਦੇ, ਕਿਉਂਕਿ ਕਾਟਨ ਫੈਬਰਿਕ ਆ, ਕੋਈ ਵੀ ਇਸ ਦੇ ਵਿੱਚ ਜਿਹੜੀ ਹਾਰਡਨੈਸ ਨਹੀਂ ਹੁੰਦੀ। ਨਾਲ ਟੈਬੀ ਸਿਲਕ ਦੇ ਦੁਪੱਟੇ ਹੋਣਗੇ, ਠੀਕ ਹੈ ਜੀ। ਦੁਪੱਟਿਆਂ ਨਾਲ ਸੂਟ ਦੀ ਜਿਹੜੀ ਲੁੱਕ ਹੋਰ ਵਧੀਆ ਐਨਹਾਂਸ ਹੋ ਜਾਂਦੀ ਹੈ। ਟੈਬੀ ਸਿਲਕ ਦੇ ਦੁਪੱਟੇ ਆਉਣਗੇ, ਵੇਲ ਆਏਗੀ, ਫਲਾਵਰਸ ਆਉਣਗੇ ਤੇ ਛੋਟੀ ਬੂਟੀ ਸਾਰੇ ਹੀ ਦੁਪੱਟੇ ਦੇ ਵਿੱਚ ਆਏਗੀ। ਤੁਸੀਂ ਸੂਟ ਦੀ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਲੁੱਕ ਦੇ ਸੂਟ ਨੇ। ਅਗਲਾ ਕਲਰ ਆਏਗਾ, ਇਹ ਮਸਟਰਡ ਕਲਰ ਟਾਈਪ ਹੋਏਗਾ, ਯੈਲੋ ਮਸਟਰਡ ਕਲਰ, ਬਹੁਤ ਸੋਹਣਾ ਕਲਰ ਹੈ ਇਹ ਵੀ, ਠੀਕ ਹੈ। ਥੋੜਾ ਜਿਹਾ ਡਾਰਕ ਦਿਖਾਈ ਦਿੰਦਾ ਪਿਆ ਆ, ਪਰ ਇੰਨਾ ਜ਼ਿਆਦਾ ਡਾਰਕ ਨਹੀਂ ਹੋਏਗਾ, ਠੀਕ ਹੈ ਜੀ। ਥੋੜਾ ਜਿਹਾ ਡਾਰਕ ਇਹ ਵਾਲਾ ਕਲਰ ਹੋਏਗਾ। ਡਿਜ਼ਾਈਨਿੰਗ ਸਾਰੀ ਹੀ ਸੇਮ ਹੋਏਗੀ, ਬਾਜੂ ਤੇ ਪੈਨਲਿੰਗ ਦਾ ਵਰਕ ਆਏਗਾ ਵਿਦ ਬਾਰਡਰ ਲਾਈਨ, ਠੀਕ ਹੈ। ਤੇ ਨਾਲ ਦੁਪੱਟਾ ਤੁਹਾਨੂੰ ਮਿਲੇਗਾ, ਬਹੁਤ ਸੋਹਣਾ ਦੁਪੱਟਾ ਆ ਟੈਬੀ ਸਿਲਕ ਦਾ। ਟੈਬੀ ਸਿਲਕ ਦਾ ਦੁਪੱਟਾ ਹੋਏਗਾ, ਟੂ ਸਾਈਡਡ ਵੇਲ ਆਏਗੀ, ਕਾਫੀ ਟ੍ਰੈਂਡਿੰਗ ਦੇ ਵਿੱਚ ਇਹ ਪੈਟਰਨ ਰਿਹਾ ਆ। ਟੂ ਸਾਈਡਡ ਵੇਲ ਆਏਗੀ, ਫੋਰ ਸਾਈਡਡ ਲੈਸ ਦੀ ਫਿਨਿਸ਼ਿੰਗ ਮਿਲੇਗੀ ਤੇ ਨਾਲ ਫਲਾਵਰਸ ਆਉਣਗੇ। ਪੂਰੇ ਸੂਟ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਸੂਟ ਆ। ਇਸ ਦੇ ਵਿੱਚ ਬ੍ਰਾਈਟ ਸ਼ੇਡਸ ਆਉਣਗੀਆਂ ਤੇ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਪਸੰਦ ਕਰ ਸਕਦੇ ਹੋ। ਅਗਰ ਸਮਰ ਦੇ ਵਿੱਚ ਕੋਈ ਆਪਣੇ ਘਰ ਦਾ ਫੰਕਸ਼ਨ ਆ ਤੇ ਅਸੀਂ ਕੁਝ ਵਧੀਆ ਵੀ ਪਾਉਣਾ ਚਾਹੁੰਦੇ ਆ ਤੇ ਬ੍ਰਾਈਟ ਸ਼ੇਡ ਵੀ ਵੀਅਰ ਕਰਨਾ ਚਾਹੁੰਦੇ ਆ, ਤਾਂ ਉਹਨਾਂ ਵਾਸਤੇ ਇੱਕਦਮ ਵਧੀਆ ਪਰਫੈਕਟ ਸੂਟ ਹੋਣਗੇ। ਅਗਲਾ ਆਏਗਾ ਪਿੰਕ, ਹੌਟ ਪਿੰਕ ਕਲਰ ਆਏਗਾ ਇਹ ਵਾਲਾ। ਕਾਟਨ ਵੀਅਰ suits ਦੇ ਉੱਪਰ ਅਸੀਂ ਜਿਸ ਤਰ੍ਹਾਂ ਸਿਲਕ ਵਾਲੇ ਕੰਬੀਨੇਸ਼ਨ ਆਉਣਗੇ, ਜਿਸ ਤਰ੍ਹਾਂ ਸਿਲਕ ਦੇ ਵਿੱਚ ਡਾਰਕ ਕਲਰਸ ਆਉਂਦੇ ਆ, ਉਹ ਵਾਲੇ ਕਲਰ ਆਉਣਗੇ ਕਾਟਨ ਵੀਅਰ ਸੂਟ ਦੇ ਉੱਪਰ ਤੇ ਨਾਲ ਤਿੱਲੇ ਦਾ ਕੰਮ ਆਏਗਾ, ਰੇਸ਼ਮ ਦਾ ਕੰਮ ਆਏਗਾ, ਪੈਨਲਸ ਆਉਣਗੇ ਤੇ ਨਾਲ ਫਲਾਵਰਸ ਆਉਣਗੇ, ਠੀਕ ਹੈ ਜੀ। ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ। ਬਾਰਡਰ ਲਾਈਨ ਤੁਸੀਂ ਚੈੱਕ ਕਰੋ, ਮਸ਼ੀਨ ਵਰਕ ਆਏਗਾ ਪਰ ਬਹੁਤ ਹੀ ਵਧੀਆ, ਸਾਰਾ ਹੀ ਸਫਾਈ ਦਾ ਕੰਮ ਹੈ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬਾਜੂ ਦਾ ਜਿਹੜਾ ਉਹ ਪ੍ਰਿੰਟ ਆ, ਬਾਜੂ ਦੀ ਐਮਬ੍ਰਾਇਡਰੀ ਸੈਪਰੇਟ ਮਿਲੇਗੀ। ਆਲ ਓਵਰ ਤੁਹਾਨੂੰ ਜਿਹੜਾ ਉਹ ਸੈਲਫ ਪ੍ਰਿੰਟਿੰਗ ਵਾਲਾ ਹੀ ਸੂਟ ਮਿਲੇਗਾ, ਠੀਕ ਹੈ। Hot pink colour, ਨਾਲ ਆਏਗਾ ਪਿੰਕ ਕਲਰ ਦਾ ਟੈਬੀ ਦਾ ਦੁਪੱਟਾ, ਠੀਕ ਹੈ। ਪੈਟਰਨ ਸੇਮ ਆਏਗਾ ਐਮਬ੍ਰੋਇਡਰੀ ਵਾਲਾ, ਇਸ ਤਰ੍ਹਾਂ ਵੇਲ ਆ ਤੇ ਨਾਲ ਫਲਾਵਰਸ ਦੇ ਨਾਲ ਆਏਗੀ ਇਸ ਤਰ੍ਹਾਂ ਛੋਟੀ ਬੂਟੀ, ਠੀਕ ਹੈ ਜੀ। ਸੂਟ ਦੀ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਹੈ। ਪਿੰਕ ਕਲਰ ਹੋਏਗਾ ਸਭ ਤੋਂ ਲਾਸਟ ਵਾਲਾ, ਠੀਕ ਹੈ ਜੀ। ਚਾਰ ਚਾਰ ਕਲਰਸ ਜਿਹੜੇ ਆ ਪੂਰੇ ਸਟਾਕ ਵਾਲੇ ਤੁਹਾਨੂੰ ਸੂਟ ਦਿਖਾਏ ਨੇ, ਫੁੱਲੀ ਸਟਾਕ ਆ ਤੇ ਤੁਸੀਂ ਜਲਦੀ ਜਿਹੜਾ ਆਰਡਰ ਕਰ ਲੈਣਾ ਆ, ਕਿਉਂਕਿ ਅਜੇ ਤੁਹਾਡੇ ਕੋਲ ਪੂਰੀ ਜਿਹੜੀ ਆ ਉਹ ਚੋਇਸ ਹੈਗੀ ਆ। ਅਗਰ ਤੁਸੀਂ ਇੱਕ ਦੋ ਦਿਨ ਬਾਅਦ ਵਿੱਚ ਵੀਡੀਓ ਨੂੰ ਦੇਖਦੇ ਹੋ ਤੇ ਤੁਸੀਂ ਜਿਹੜਾ ਆ ਉਹ ਇੱਕ ਵਾਰੀ ਅਵੇਲੇਬਿਲਟੀ ਨੂੰ ਜ਼ਰੂਰ ਚੈੱਕ ਕਰਾ ਲੈਣਾ। ਸਾਰੇ ਹੀ ਸੂਟਾਂ ਦਾ ਰੇਟ ਹੋਏਗਾ 1795, 1795 ਰੇਟ ਹੋਏਗਾ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਪਿਕ ਸੈਂਡ ਕਰਨੀ ਆ ਵਿਦ ਰੇਟ, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੁਹਾਡੀ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।